ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ
ਸ੍ਰੀ ਰਾਗ ਮਹੱਲਾ ਪਹਿਲਾ।
ਮਹੱਲਾ ਪਹਿਲਾ। ਚਿੱਤੇ ਦਿਸੈ ਧੁਲ ਹਰ,
ਚਿੱਤੇ ਦਿਸੈ ਧੌਲ ਹਰ,
ਬੱਗੇ ਬੰਕ ਦੁਆਰ।
ਬੱਗੇ ਬੰਕ ਦੁਆਰ।
ਕਰ ਮਨ ਖੁਸ਼ੀ ਉਸਾਰਿਆ,
ਕਰ ਮਨ ਖੁਸ਼ੀ ਉਸਾਰਿਆ,
ਦੂਜੈ ਹੇਤ ਪਿਆਰ।
ਦੂਜੈ ਹੇਤ ਪਿਆਰ।
ਅੰਦਰ ਖਾਲੀ ਪ੍ਰੇਮ ਬਿਨਾ,
ਅੰਦਰ ਖਾਲੀ ਪ੍ਰੇਮ ਬਿਨਾ,
ਢਹਿ ਢੇਰੀ ਤਨ ਛਾਰ।
ਢਹਿ ਢੇਰੀ ਤਨ ਛਾਰ।
ਭਾਈ ਰੇ, ਤਨ ਧਨ ਸਾਥ ਨ ਹੋਏ।
ਭਾਈ ਰੇ, ਤਨ ਧਨ ਸਾਥ ਨ ਹੋਏ।
ਰਾਮ ਨਾਮ ਧਨ ਨਿਰਮਲੋ,
ਰਾਮ ਨਾਮ ਧਨ ਨਿਰਮਲੋ,
ਗੁਰ ਦਾਤ ਕਰੇ ਪ੍ਰਭ ਸੋਏ।
ਗੁਰ ਦਾਤ ਕਰੇ ਪ੍ਰਭ ਸੋਏ।
ਰਹਾਉ।
ਰਹਾਉ।
ਰਾਮ ਨਾਮ ਧਨ ਨਿਰਮਲੋ,
ਰਾਮ ਨਾਮ ਧਨ ਨਿਰਮਲੋ,
ਜੇ ਦੇਵੈ ਦੇਵਨਹਾਰ।
ਜੇ ਦੇਵੈ ਦੇਵਨਹਾਰ।
ਆਗੈ ਪੂਛ ਨ ਹੋਵਈ,
ਆਗੈ ਪੂਛ ਨ ਹੋਵਈ,
ਜਿਸ ਬੇਲੀ ਗੁਰ ਕਰਤਾਰ।
ਜਿਸ ਬੇਲੀ ਗੁਰ ਕਰਤਾਰ।
ਆਪ ਛਡਾਏ ਛੁੱਟੀਐ,
ਆਪ ਛਡਾਏ ਛੂਟੀਐ,
ਆਪੇ ਬਖਸ਼ਨਹਾਰ।
ਆਪੇ ਬਖਸ਼ਣਹਾਰ।
ਮਨਮੁਖ ਜਾਣੈ ਆਪਣੇ,
ਮਨਮੁਖ ਜਾਣੈ ਆਪਣੇ,
ਧੀਆਂ ਪੂਤ ਸੰਜੋਗ।
ਧੀਆਂ ਪੂਤ ਸੰਜੋਗ।
ਨਾਰੀ ਦੇਖ ਵਿਗਸੀਐ,
ਨਾਰੀ ਦੇਖ ਵਿਗਾਸੀਐ,
ਨਾਲੇ ਹਰਖ ਸੋ ਸੋਗ।
ਨਾਲੇ ਹਰਖ ਸੁਸੋਗ।
ਗੁਰਮੁਖ ਸ਼ਬਦ ਰੰਗਾਵਲੇ,
ਗੁਰਮੁਖ ਸ਼ਬਦ ਰੰਗਾਵਲੇ,
ਅਹਨਿਸ ਹਰ ਰਸ ਭੋਗ।
ਅਹਨਿਸ ਹਰ ਰਸ ਭੋਗ।
ਚਿੱਤ ਚਲੈ ਵਿਤ ਜਾਵਣੋ,
ਚਿਤ ਚਲੈ ਵਿਤ ਜਾਵਣੋ,
ਸਾਕਤ ਡੋਲ ਡੋਲਾਏ।
ਸਾਕਤ ਡੋਲ ਡੁਲਾਏ।
ਬਾਹਰ ਢੂੰਡ ਵਿਗੁਚੀਐ,
ਬਾਹਰ ਢੂੰਡ ਵਿਗੁਚੀਐ,
ਘਰ ਮਹਿ ਵਸਤ ਸੁਥਾਏ।
ਘਰ ਮਹਿ ਵਸਤ ਸੁਥਾਏ।
ਮਨਮੁਖ ਹਉਮੈ ਕਰ ਮੁਸੀ,
ਮਨਮੁਖ ਹਉਮੈ ਕਰ ਮੁਸੀ,
ਗੁਰਮੁਖ ਪੱਲੇ ਪਾਏ।
ਗੁਰਮੁਖ ਪੱਲੇ ਪਾਏ।
ਸਾਕਤ ਨਿਰਗੁਣ ਆਰਿਆ,
ਸਾਕਤ ਨਿਰਗੁਣਿਆਰਿਆ,
ਆਪਣਾ ਮੂਲ ਪਛਾਣ।
ਆਪਣਾ ਮੂਲ ਪਛਾਣ।
ਰਖਤ ਬਿੰਦ ਕਾ ਇਹ ਤਨੋ,
ਰਕਤ ਬਿੰਦ ਕਾ ਇਹ ਤਨੋ,
ਅਗਨੀ ਪਾਸ ਪਿਰਾਨ।
ਅਗਨੀ ਪਾਸ ਪਿਰਾਣ।
ਪਵਨੈ ਕੈ ਵਸ ਦੇਹੁਰੀ,
ਪਵਨੈ ਕੈ ਵਸ ਦੇਹੁਰੀ।
ਮਸਤਕ ਸਚ ਨਿਸ਼ਾਨ।
ਮਸਤਕ ਸਚ ਨਿਸ਼ਾਨ।
ਬਹੁਤਾ ਜੀਵਨ ਮੰਗੀਐ,
ਬਹੁਤਾ ਜੀਵਨ ਮੰਗੀਐ।
ਮੁਆ ਨ ਲੋੜੈ ਕੋਏ।
ਮੁਆ ਨ ਲੋੜੈ ਕੋਏ।
ਸੁਖ ਜੀਵਨ ਤਿਸ ਆਖੀਐ,
ਸੁਖ ਜੀਵਨ ਤਿਸ ਆਖੀਐ।
ਜਿਸ ਗੁਰਮੁਖ ਵਸਿਆ ਸੋਏ।
ਜਿਸ ਗੁਰਮੁਖ ਵਸਿਆ ਸੋਏ।
ਨਾਮ ਵਿਹੂਣੇ ਕਿਆ ਗਣੀ,
ਨਾਮ ਵਿਹੂਣੇ ਕਿਆ ਗਣੀ।
ਜਿਸ ਹਰ ਗੁਰ ਦਰਸ਼ ਨ ਹੋਏ।
ਜਿਸ ਹਰ ਗੁਰ ਦਰਸ ਨਾ ਹੋਏ।
ਜਿਉ ਸੁਪਨੈ ਨਿਸ ਭੁੱਲੀਐ,
ਜਿਉ ਸੁਪਨੈ ਨਿਸ ਭੁਲੀਐ।
ਜਬ ਲਗ ਨਿੰਦਰਾ ਹੋਏ।
ਜਬ ਲਗ ਨਿੰਦਰਾ ਹੋਏ।
ਇਉ ਸਰਪਣ ਕੈ ਵਸ ਜੀਅੜਾ,
ਇਉ ਸਰਪਣ ਕੈ ਵਸ ਜੀਅੜਾ।
ਅੰਤਰ ਹਉਮੈ ਦੋਏ।
ਅੰਤਰ ਹਮੈ ਦੋਏ।
ਗੁਰਮਤਿ ਹੋਏ ਵਿਚਾਰੀਐ,
ਗੁਰਮਤਿ ਹੋਏ ਵਿਚਾਰੀਐ।
ਸੁਪਨਾ ਇਹ ਜਗ ਲੋਏ।
ਸੁਪਨਾ ਇਹ ਜਗ ਲੋਏ।
ਅਗਨ ਮਰੈ ਜਲ ਪਾਈਐ,
ਅਗਨ ਮਰੈ ਜਲ ਪਾਈਐ।
ਜਿਉ ਬਾਰਿਕ ਦੁਧੈ ਮਾਏ।
ਜਿਉ ਬਾਰਕ ਦੁਧੈ ਮਾਏ।
ਬਿਨ ਜਲ ਕਮਲ ਸੁ ਨਾ ਥੀਐ,
ਬਿਨ ਜਲ ਕਮਲ ਸੁ ਨਾ ਥੀਐ।
ਬਿਨ ਜਲ ਮੀਨ ਮਰਾਏ।
ਬਿਨ ਜਲ ਮੀਨ ਮਰਾਏ।
ਨਾਨਕ
ਨਾਨਕ
ਗੁਰਮੁਖ ਹਰ ਰਸ ਮਿਲੈ,
ਗੁਰਮੁਖ ਹਰ ਰਸ ਮਿਲੈ।
ਜੀਵਾ ਹਰ ਗੁਣ ਗਾਏ।
ਜੀਵਾ ਹਰ ਗੁਣ ਗਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।